ਓਕੇ, ਇੱਕ ਟੈਰਰ ਮੋਡਿਊਲ ਜਿਹੜਾ ਸੀਗਾ,
ਯਾਰ ਅੱਗੇ ਲੈਂਦੇ
ਇੱਕ ਮਿੰਟ ਯਾਰ, ਸ਼ਾਂਤ ਹੋ ਜਾਓ ਯਾਰ ਪਲੀਜ਼।
सर, आज इनकाउंटर की इन्फॉर्मेशन आई है जी।
ਸੁਣੀਏ ਜੀ, ਸੁਣੀਏ। ਇੱਕ terror module Pakistan based I S I ਇਹ ਹੈਂਡਲ ਕਰ ਰਹੀ ਸੀਗੀ ਜੀ।
ਜੀ ਜੀ ਜੀ।
ਇਹਨਾਂ ਦਾ ਜਿਹੜਾ ਹੈਂਡਲਰ ਸੀਗਾ,
ਜੀ ਜੀ ਸਰ।
ਇਹਨਾਂ ਦਾ ਜਿਹੜਾ ਹੈਂਡਲਰ ਸੀਗਾ ਉਹ ਪਾਕਿਸਤਾਨ ਤੇ ਬਹਿ ਕੇ
जी सर, बोलो, कंटिन्यू सर।
ਜੀ
ਵੱਖ-ਵੱਖ ਜਗ੍ਹਾ ਫੋਨ ਕਰਦਾ ਸੀਗਾ ਜੀ ਤੇ ਅਲੱਗ-ਅਲੱਗ ਐਲੀਮੈਂਟਸ ਨੂੰ ਟੱਚ ਕਰਦਾ ਸੀ।
ਜੀ
ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਹਾਂ, ਇੱਕ ਬਿਹਾਰ ਤੋਂ, ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ, ਲੁਧਿਆਣਾ ਤੋਂ।
ਜੀ ਜੀ
ਜੀ।
ਸਰ, ਕਿੰਨੇ ਲੋਕ ਸੀ ਸਾਰੇ?
ਸੁਣ ਲੀਜੀਏ, ਸੁਣ ਲੀਜੀਏ।
ਬਾਅਦ ਚੋਂ ਕੁਐਸਚਨ ਕਰ ਲਾਂਗੇ ਯਾਰ।
ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀਗੀ।
ਜੀ।
ਵਰਚੁਅਲ ਨੰਬਰ ਤੋਂ ਕਾਲ ਆਉਂਦੀ ਸੀਗੀ ਜੀ। ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ ਪਾਕਿਸਤਾਨ ਤੇ ਚੱਲ ਰਿਹਾ ਸੀਗਾ, ਹੈਂਡਲਰ ਜਿਹੜਾ ਸੀਗਾ ਉਹ ਪਾਕ ਆਈਐਸਆਈ ਦਾ ਸੀਗਾ।
ਜੀ।
ਕਿਸ ਗਰੁੱਪ ਨਾਲ ਲਿੰਕ ਹੈ, ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ 'ਚ ਆਪਾਂ ਦੱਸ ਦਾਂਗੇ।
ਜੀ।
ਨੰਬਰ ਇੱਕ। ਨੰਬਰ ਦੋ, ਆ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਅੱਜ,
ਉਹ ਯਾਰ ਭਾਜੀ, ਕੀ ਕਰੀ ਜਾਂਦੇ ਪਏ ਹੋ?
ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਸੀਗਾ, ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀਗੀ।
ਜੀ, ਇੱਕ ਮਿੰਟ ਯਾਰ।
ਉਹਨਾਂ ਨੇ ਇਹਨੂੰ ਇਨ ਹਾਂ ਇਨ ਇਨ ਦੋਨਾਂ ਨੂੰ ਟਾਸਕਿੰਗ ਦਿੱਤੀ ਸੀਗੀ ਕਿ
ਸਰ, ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ, ਚੁੱਪ ਕਰ ਜਾਣਗੇ।
ਯਾਰ ਅੱਗੇ ਵੀ ਤਾਂ ਲੈ ਹੀ ਲੈਣੇ ਸਾਰੇ।
ਪਾਰਟਿਕੂਲਰ ਸਪੌਟ ਤੇ ਗ੍ਰਨੇਡ ਪਏ ਹੈ, ਪਾਰਟਿਕੂਲਰ ਸਪੌਟ ਤੇ ਗ੍ਰਨੇਡਸ ਦਾ ਐਕਸਚੇਂਜ ਹੋਊਗਾ
ਜੀ।
ਜੀ।
ਤੇ ਤੁਸੀਂ ਗ੍ਰਨੇਡ ਲੈ ਕੇ ਡੈਜ਼ਿਗਨੇਟਿਡ ਪਲੇਸ ਤੇ ਸੁੱਟਣੇ
ਥੱਲੇ ਕਰੋ ਹੁਣ।
ਜੀ।
ਕਿ ਜਾਨੀ ਮਾਲੀ ਨੁਕਸਾਨ ਵੀ ਹੋ, ਸਟੇਟ 'ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ। ਤੇ ਇਹ ਟਰੈਪ ਲਗਾਇਆ ਹੋਇਆ ਸੀਗਾ ਜੀ। ਟਰੈਪ ਜਦ ਇਹਨਾਂ ਨੂੰ ਘੇਰਿਆ ਗਿਆ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ।
ਜੀ।
ਡੀਸੀਪੀ ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ team, A D C P investigation, crime branch, special cell ਤੇ C I A, they were all involved. ਚਾਰ ਫਾਇਰ ਜਿਹੜੇ ਹੈ ਇਹਨਾਂ ਦੇ, ਫਾਇਰਿੰਗ ਨੂੰ ਕਾਫੀ ਹੋਈ ਹੈ, ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ 'ਚ ਲੱਗੇ।
ਓਕੇ।
ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ, ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ।
ਜੀ।
I I may not be factually correct.
ਜੀ।
ਤਿੰਨ ਗੋਲੀਆਂ ਇੱਕ ਨੂੰ ਲੱਗੀਆਂ ਤੇ ਇੱਕ ਗੋਲੀ ਜਿਹੜੀ ਹੈ ਅ, ਦੂਜੇ ਨੂੰ ਲੱਗੀ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਲੈ ਕੇ ਜਾਇਆ ਗਿਆ ਜੀ।
ਸਰ ਜੀ।
ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ।
ਜੀ, ਮੌਤ ਤਾਂ ਨਹੀਂ ਹੋਈ ਸਰ ਕਿਸੇ?
ਹਾਲੇ ਹਾਲੇ ਤੱਕ ਕਨਫਰਮ ਨਹੀਂ ਤਾਂ ਡਾਕਟਰ ਕਰੇ ਜੀ।
ਠੀਕ ਹੈ।
ਸਰ ਇਹ ਇਹ-
ਸਰ, ਨਾਮ ਕੀ ਹੈ ਇਹਨਾਂ ਦੇ? ਨਾਮ ਨਾਮ
ਇੱਕ ਗੋਲੀ ਪੇਟ 'ਚ ਲੱਗੀ ਹੈ ਜੀ ਤੇ ਇੱਕ ਛਾਤੀ ਤੇ ਲੱਗੀ।
ਸਰ, ਨਾਮ ਬੋਲ ਦਿਓ।
ਇਹ ਨਾਮ ਜਿਹੜੇ ਹੈ ਉਹ ਹੁਣ ਤੱਕ ਆਇਡੈਂਟੀਫਾਈ ਨਹੀਂ ਹੋਏ ਨਾ, ਬੇਹੋਸ਼ ਹੈ ਬੰਦੇ।
ਸਰ, ਉਹ ਕਿਹੜੀ ਕਨਵੈਂਸ ਤੇ ਸੀਗੇ ਸਰ?
ਜੀ,
ਫੋਨ ਪਿੱਛੇ ਕਰੋ ਯਾਰ।
ਇਹ ਬਸ- ਬਸਤੀ ਜੋਧੇਵਾਲ ਸਾਈਡ ਤੋਂ ਆ ਰਹੇ ਸੀ।
ਸਰ, ਜਿਹੜੇ ਬੰਦੇ ਪਹਿਲਾਂ ਫੜੇ ਸੀਗੇ, ਉਹਨਾਂ ਦੇ ਨਾਮ ਦੱਸ ਦਿਓ।
ਇੱਕ ਕੱਲ ਤੁਹਾਨੂੰ ਬਿਲਕੁਲ ਡਿਟੇਲ ਚ ਪ੍ਰੈਸ ਬਰੀਫਿੰਗ ਚ ਆਪਾਂ
ਸਰ, ਕੁਛ ਤਾਂ ਦੱਸ ਦਿਓ
ਸਰ, ਸਰ ਜਿਹੜੇ ਸਰ ਇਹਨਾਂ ਤੋਂ ਬਰਾਮਦ ਕੀ ਹੋਇਆ?
ਮੈਂ ਰਿਕਵਰੀ ਹੁਣ ਤੱਕ ਜਿਹੜੀ ਹੋਈ ਹੈ,
ਜੀ।
ਸਰ, ਜਿਹੜੇ ਪਹਿਲੇ ਅਰੈਸਟ ਕੀਤੇ ਗਏ ਉਹਨਾਂ ਦੀ ਨਿਸ਼ਾਨਦੇਹੀ
ਇੱਕ ਮਿੰਟ ਜੀ, ਇੱਕ ਮਿੰਟ। ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ।
ਜੀ।
ਸਰ, ਇਹਨਾਂ ਕੋਲ ਵੈਪਨ ਕਿਹੜੇ ਸੀ ਇਸ ਟਾਈਮ?
ਰਿਕਵਰੀ ਜਿਹੜੀ ਹੁਣ ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਦੋ ਚਾਈਨੀਜ਼ ਮੇਡ ਗ੍ਰਨੇਡ ਜਿਹੜੇ ਹੈ ਉਹ ਬਰਾਮਦ ਹੋਏ ਹੈ, ਸੋਫਿਸਟੀਕੇਟਡ ਗ੍ਰਨੇਡਸ ਹੈ।
ਉਹ ਰਿਕਵਰੀ ਦਾ ਪੁੱਛ ਲਓ। ਅੱਛਾ ਜੀ।
ਸੀਪੀ ਸਾਹਿਬ, ਜੋ ਪਹਿਲੇ ਵਾਲਾ ਮਾਮਲਾ
ਜੀ।
ਇੱਕ ਮਿੰਟ,
ਓਏ, ਇੱਕ ਦੇ ਦਾ ਕਰ ਲਾ।
ਇੱਕ ਮਿੰਟ ਯਾਰ।
ਨੰਬਰ ਇੱਕ।
ਜੀ।
ਨੰਬਰ ਦੋ, ਪੰਜ ਪਿਸਟਲਸ ਮਿਲੇ ਹੈ ਸੋਫਿਸਟੀਕੇਟਡ, ਕ੍ਰਾਸ ਦਾ ਬਾਰਡਰ ਤੋਂ ਆਏ ਹੈ, ਇਹ ਚਾਈਨੀਜ਼ ਸਟਾਰ ਪਿਸਟਲ ਹੈ ਤੇ ਪੰਜਾਹ ਤੋਂ ਵੱਧ ਕਾਰਤੂਸ ਜਿਹੜੇ ਹੈ, ਜਿੰਦਾ ਕਾਰਤੂਸ, ਉਹ ਬਰਾਮਦ ਹੋਏ।
ਜੀ।
ਸਰ, ਇੱਕ ਇੱਕ ਮਿੰਟ ਸਰ, ਜਿਹੜੇ ਗ੍ਰਨੇਡ ਇਹ ਮਤਲਬ ਕਿ ਇਹਨਾਂ ਨੇ ਐਕਸਚੇਂਜ ਇੱਥੇ ਕੀਤੇ ਸੀਗੇ?
ਇੱਥੇ ਕਰਨੇ ਸੀਗੇ ਐਕਸਚੇਂਜ,
ਇੱਥੇ ਕਰਨੇ ਸੀ। ਇਹ ਦੇਣ ਆਏ ਸੀਗੇ, ਲੈਣ ਆਏ ਸੀਗੇ?
ਇਹ ਲੈਣ ਆਏ ਸੀ ਜੀ।
ਇਹ ਲੈਣ ਆਏ ਸੀਗੇ। ਜਿਹੜੇ ਦੇਣ ਆਏ ਸੀ ਉਹ ਕਿੱਥੇ ਹੈ?
ਉਹ ਸਾ- ਸਾਡੇ ਕੋਲ ਹੈ ਜੀ।
ਉਹ- ਉਹ ਤੁਹਾਡੇ ਅਰੈਸਟਡ ਹੈ?
ਉਹ ਪਹਿਲੇ ਹੀ ਫੜੇ ਹੋਏ ਆ, ਅਰੈਸਟ ਹੈ।
ਕਿੰਨੇ ਬੰਦੇ ਸਰ?
ਤਿੰਨ ਬੰਦੇ ਟੋਟਲ ਅਰੈਸਟਡ ਹੈ, ਇੱਕ ਹਰਿਆਣੇ ਤੋਂ ਹੈ, ਇੱਕ ਬਿਹਾਰ ਤੋਂ ਹੈ, ਇੱਕ ਇੱਥੇ ਦਾ ਲੋਕਲ ਹੈ।
ਅੱਛਾ ਜੀ। ਓਕੇ। ਓਕੇ।
ਸਰ, ਇਹਦਾ ਕੋਈ ਲਿੰਕ ਜਿਹੜੇ ਥੋੜੇ ਦਿਨ ਪਹਿਲਾਂ ਫੜੇ ਸੀ, ਉਹਨਾਂ ਨਾਲ ਲਿੰਕ ਕੀ ਹੈ ਕੋਈ?
ਨਹੀਂ, ਇਹ ਇਹ ਜਿਹੜੇ ਬੰਦੇ ਇਹ ਆਇਡੈਂਟੀਫਾਈ ਨਹੀਂ ਹੋਏ ਹੈ।
ਸਰ, ਜਿਹੜੇ ਫੜੇ ਉਹਨਾਂ ਨੂੰ ਦੱਸ ਦਿਓ ਨਾਮ।
ਇੱਕ ਤਾਂ ਅਜੇ ਹੈ ਜਿਹੜਾ ਫਤਿਹਾਬਾਦ ਹਰਿਆਣੇ ਦਾ ਹੈ, ਇੱਕ ਅਰਸ਼ ਹੈ ਬਿਹਾਰ ਤੋਂ, ਇਹ ਭੋਜਪੁਰ ਜ਼ਿਲ੍ਹਾ ਹੈ, ਤੇ ਇੱਕ ਸ਼ਮਸ਼ੀਰ ਹੈ ਜਿਹੜਾ ਲੋਕਲ ਹੈ।
ਅੱਛਾ। ਓਕੇ। ਠੀਕ ਹੈ। ਓਕੇ। ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ?
ਸਰ, ਇਹਨਾਂ ਕੋਲ ਕੋਈ ਬਰੂਦ ਵੀ ਮਿਲੇ ਹੈ?
ਜਿਹੜਾ ਸ਼ਮਸ਼ੀਰ ਵੀ ਹੈ ਉਹ ਉੱਥੇ ਦਾ ਲੋਕਲ ਨਹੀਂ ਹੈ, ਰਹਿਣ ਵਾਲਾ ਉਹ ਫਿਰੋਜ਼ਪੁਰ ਦਾ ਹੈ, ਇੱਥੇ ਆਪਣੀ ਭੈਣ ਦੇ ਕੋਲ ਪਿਛਲੇ ਛੇ ਮਹੀਨੇ ਤੋਂ ਰਹਿ ਰਿਹਾ।
ਜੀ। ਓਕੇ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਕ੍ਰਿਮੀਨਲ ਰਿਕਾਰਡ ਹੈ?
ਪਹਿਲੇ ਵਾਲਾ
ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈ, ਦੋ ਦੋ ਤਿੰਨ ਤਿੰਨ ਪਰਚੇ। ਨਹੀਂ, ਇਹ ਤੁਹਾਨੂੰ ਸਿਕਿਉਰਿਟੀ ਰੀਜ਼ਨਸ ਤੇ ਆਪਾਂ ਨਹੀਂ ਦੱਸ ਸਕਦੇ।
ਸਰ, ਦੂਸਰੀ ਗੱਲ ਸਰ ਸਰ ਜਿਹੜਾ ਇੱਕ ਮਿੰਟ ਇੱਕ
ਪਹਿਲੇ ਵਾਲਾ ਜਿਹੜਾ ਮਾਮਲਾ, ਜਿਹੜਾ ਜੋਧੇਵਾਲ ਬਸਤੀ ਦਾ ਮਾਮਲਾ ਸੀ, ਉਹ ਵੀ ਇੱਥੇ ਹੀ ਹੈ। ਤੁਸੀਂ ਵੀ ਕਹਿ ਰਹੇ ਹੋ ਕਿ ਇਹ ਜੋਧੇਵਾਲ ਬਸਤੀ ਵਾਲਾ ਉਹ ਮਾਮਲੇ ਨਾਲ ਇਹ ਜੁੜਦਾ।
ਨਹੀਂ, ਜੋ ਜੋ ਨਹੀਂ, ਮਾਮਲੇ ਨਾਲ ਜੁੜਦਾ ਇਸ ਲਈ ਨਹੀਂ ਹੈ ਕਿਉਂਕਿ it is a different module, ਇਹਦਾ ਹੈਂਡਲਰ ਹੀ ਟੋਟਲ ਡਿਫਰੈਂਟ ਹੈ।
ਸਰ, ਜਿਹੜਾ ਹੈਂਡ ਗ੍ਰੇਨੇਡ ਉਹ ਵੀ
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈਗੀ ਹੈ?
ਸਰ, ਇਹ ਡਾਇਰੈਕਟਡ
ਚਾਈਨਾ ਮੇਡ ਹੈ।
ਜੀ, ਅ- ਅੱਜ ਅੱਜ ਕੱਲ ਜਿਹੜੇ ਵੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਜਿਹੜਾ ਆਈਐਸਆਈ ਪੁਸ਼ਿੰਗ ਕਰ ਰਹੀ ਹੈ, ਉਹ ਜ਼ਿਆਦਾਤਰ ਚਾਈਨੀਜ਼ ਮੇਡ ਹੈ।
ਭਾਜੀ, ਉਹ ਲੋਗੋ ਰੱਖੀ ਜਾਂਦੇ ਯਾਰ ਉੱਤੇ।
ਸਰ ਸਰ ਜਿਹੜੇ ਜਿਹੜੇ ਇੱਕ ਮਿੰਟ ਯਾਰ, ਇੱਕ ਮਿੰਟ ਯਾਰ,
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਸਰ, ਕੋਈ ਮੁਲਾਜ਼ਮ ਦੇ ਗੋਲੀ ਲੱਗੀ ਹੈ ਕੋਈ ਆਪਣਾ?
ਖਬਰ ਬਣਾਉਣ ਦੋ ਯਾਰ।
ਨਹੀਂ, ਮ- ਮੁਲਾਜ਼ਮ ਸਾਰੇ ਸੇਫ।
ਇੱਥੇ ਹੀ ਬਣ ਜਾਂਦੀ ਭਾਜੀ।
ਸਰ, ਜਿਹੜੀ ਦਿੱਲੀ ਘਟਨਾ ਹੋਈ ਉਹਦੇ ਨਾਲ ਕੋਈ ਲਿੰਕ ਹੈਗਾ ਜੀ ਦਿੱਲੀ ਕਾਂਡ?
ਇਹ ਇਨੀਸ਼ੀਅਲ ਬਹੁਤ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਧੀਰੇ ਧੀਰੇ ਤੁਹਾਨੂੰ ਹਰ ਰੋਜ਼ ਇੱਕ ਦਿਨ ਛੱਡ ਕੇ ਬਰੀਫ ਕਰ ਦਿੱਤਾ ਜਾਊਗਾ।
ਸਰ ਸਰ ਇਹਨਾਂ ਦਾ ਟਾਰਗੇਟ ਕੀ ਸੀਗਾ?
ਟਾਰਗੇਟ ਮੈਂ ਤੁਹਾਨੂੰ ਦੱਸਤਾ ਫॉर ਸਿਕਿਉਰਿਟੀ ਰੀਜ਼ਨਸ।
ਨਹੀਂ, ਲੁਧਿਆਣਾ ਸੀਗਾ ਵੀ ਹੋਰ ਸ਼ਹਿਰ ਸੀ?
ਨਹੀਂ, ਅੱਜ I can't disclose.
Okay sir.